ਇਸ ਨੂੰ ਵੀ ਸਿਆਰੁਲ ਮੁਤਾਖਰੀਨ ਦੇ ਲਿਖਾਰੀ ਨੇ ਲਿਖਿਆ, ਮੁਸਲਮਾਨ ਲਿਖਾਰੀ ਨੇ। ਕਿਉਂਕਿ ਬਾਜ ਸਿੰਘ ਨਾਮ ਦਾ ਜਿਹੜਾ ਕਨਸੈਪਟ ਹੈ ਨਾ, ਇਹਨੂੰ ਸਮਝਣਾ ਪਵੇਗਾ। ਛੇਵੇਂ ਪਾਤਸ਼ਾਹ ਨੇ ਬਾਜ ਰੱਖਿਆ। ਸਾਡੀ ਪਹਿਲੀ ਜੰਗ ਬਾਜ ਤੋਂ ਹੋਈ। ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਸੀਗਾ, "ਤਿਨ ਤੇ ਬਾਜ ਨਹੀਂ ਅਬ ਦੇਨਾ, ਅਬ ਰਾਜ ਤਾਜ ਤਿਨ ਤੇ ਸਭ ਲੈਨਾ।" ਬਾਜ ਸਾਡੀ ਵਿਚਾਰਧਾਰਾ ਦਾ ਪ੍ਰਤੀਕ ਹੈ। ਛੇਵੇਂ ਪਾਤਸ਼ਾਹ ਨੇ ਬਾਜ ਰੱਖਿਆ, ਸੱਤਵੇਂ ਪਾਤਸ਼ਾਹ ਨੇ ਬਾਜ ਰੱਖਿਆ, ਨੌਵੇਂ ਪਾਤਸ਼ਾਹ ਨੇ ਬਾਜ ਰੱਖਿਆ, ਦਸਵੇਂ ਪਾਤਸ਼ਾਹ ਨੂੰ ਆਪਾਂ ਕਹਿੰਦੇ ਬਾਜਾਂ ਵਾਲੇ। ਪਰ ਮੈਂ ਹੈਰਾਨ ਰਹਿ ਜਾਂਦਾ, ਤੁਸੀਂ ਵਿਦੇਸ਼ਾਂ 'ਚ ਬੈਠੇ ਹੋ, ਇੱਥੋਂ ਦੀ ਇੱਕ ਬੀਬੀ ਨੇ ਲੇਖ ਲਿਖਿਆ, ਕਹਿੰਦੀ ਗੁਰੂ ਗੋਬਿੰਦ ਸਿੰਘ ਨੇ ਬਾਜ ਕਿਉਂ ਰੱਖਿਆ, ਬਾਜ ਤੇ ਮਾਸ ਖਾਂਦਾ। ਵਿਚਾਰਧਾਰਾ ਨਹੀਂ ਸਮਝੀ। ਬਾਜ ਦੀਆਂ ਕੁਝ ਖੂਬੀਆਂ ਨੇ, ਤਾਂ ਪਾਤਸ਼ਾਹ ਨੂੰ ਬਾਜਾਂ ਵਾਲੇ ਕਹਿੰਦੇ ਆ। ਬਾਜ ਦੀ ਪਹਿਲੀ ਖੂਬੀ ਹੈ, गुज़र औकात कर लेता है वो कोहो बियाबां में, शाही के लिए ज़िल्लत है कार आशियां बंदी। ਫਾਰਸੀ ਦੇ ਸਰੋਤਾਂ ਨੂੰ ਪੜ੍ਹੋ। ਬਾਜ਼ ਅੱਜ ਵੀ ਜਿਹੜੇ ਅਫਗਾਨਿਸਤਾਨ ਦੇ ਵਿੱਚ ਸ਼ਿਕਾਰ ਕਰਦੇ ਨੇ, ਬਾਜ ਨੂੰ ਪਿੰਜਰੇ 'ਚ ਨਹੀਂ ਰੱਖਿਆ ਜਾਂਦਾ। ਬਾਜ ਨੂੰ ਪਿੰਜਰੇ 'ਚ ਪਾ ਕੇ ਰੱਖਿਆ, ਉਹਨੂੰ ਗੋਲਡਨ ਫਾਲਕਨ ਕਿਹਾ ਜਾਂਦਾ ਹੈ। ਬਾਜ ਨੂੰ ਪਿੰਜਰੇ 'ਚ ਪਾਈਏ, ਜਾਂ ਉਹ ਆਪ ਮਰ ਜਾਂਦਾ ਜਾਂ ਪਿੰਜਰੇ ਨੂੰ ਤੋੜ ਦਿੰਦਾ, ਉਹਨੂੰ ਕਮਰੇ 'ਚ ਰੱਖਿਆ ਜਾਂਦਾ। ਬਾਜ ਗੁਲਾਮੀ ਪਸੰਦ ਨਹੀਂ ਕਰਦਾ। ਬਾਜ ਦਾ ਦੂਸਰਾ ਗੁਣ ਹੈ, परवाज़ की दोनों ही एक ही फिजा में, करगस का जहां और है, शाहीं का जहां और। ਬਾਜ ਭੁੱਖਾ ਮਰ ਜਾਵੇਗਾ, ਪਰ ਕਦੀ ਕਿਸੇ ਦਾ ਮਾਰਿਆ ਹੋਇਆ ਸ਼ਿਕਾਰ ਨਹੀਂ ਖਾਵੇਗਾ। ਆਪ ਸ਼ਿਕਾਰ ਕਰਦਾ ਹੈ, ਕਿਸੇ ਦਾ ਹੱਕ ਨਹੀਂ ਖਾਂਦਾ। ਇਹ ਸਿੱਖ ਦਾ ਗੁਣ ਹੈ। ਬਾਜ ਦਾ ਅਗਲਾ ਗੁਣ ਹੈ, उकाबी रूह जब बेदार होती है नौजवानी में, नजर आती है उनको अपनी मंजिल आसमानों पर। नहीं तेरा ठिकाना कसरे सुल्तानी के गुंबद पर, तू शाही है बसेरा कर पहाड़ों की चट्टानों पर। ਬਾਜ ਕਦੀ ਵੀ ਨੀਵੀਂ ਜਗ੍ਹਾ ਤੇ ਨਹੀਂ ਬੈਠਦਾ, ਪਰ ਉੱਚੀ ਉਡਾਨ ਉੜਦਾ ਹੋਇਆ ਉਹਦਾ ਧਿਆਨ ਜ਼ਮੀਨ ਤੇ ਰਹਿੰਦਾ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਸਿੱਖ ਦੀ ਮੱਤ ਉੱਚੀ ਹੈ ਤੇ ਮਨ ਨੀਵਾਂ ਹੈ। ਬਾਜ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਲਸ ਨਹੀਂ ਆਉਣ ਦਿੰਦਾ। हमामो कबूतर का भूखा नहीं मैं कि है जिंदगी बाज की तह दाना, पलटना झपटना झपट कर लपटना, लहू गर्म रखने का है एक बहाना। ਬਾਜ਼ ਆਪਣੀ ਜ਼ਿੰਦਗੀ 'ਚ ਕਦੀ ਵੀ ਢਿੱਲਾਪਨ ਨਹੀਂ ਆਉਣ ਦਿੰਦਾ। ਸਿੱਖ ਦੀ ਡੈਫੀਨੇਸ਼ਨ ਪੜ੍ਹ ਲਈਏ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਏ, ਤੇ ਸਿੱਖ ਦੀ ਜ਼ਿੰਦਗੀ 'ਚ ਕਿਤੇ ਆਲਸ ਹੈ ਹੀ ਨਹੀਂ ਹੈ। ਅੰਮ੍ਰਿਤ ਵੇਲੇ ਤੋਂ ਲੈ ਕੇ ਉਹਦੇ ਕੀਰਤਨ ਸੋਹਲੇ ਤੱਕ ਕਿਤੇ ਉਹਦੀ ਜ਼ਿੰਦਗੀ 'ਚ ਆਲਸ ਨਹੀਂ ਹੈ। ਇਹ ਬਾਜ਼ ਦੇ ਗੁਣ ਹੈ। ਬਾਜ਼ ਦਾ ਇੱਕ ਗੁਣ ਹੋਰ ਵੀ ਹੈ, ਜਿਹੜਾ ਅਸੀਂ ਅਜੇ ਤੱਕ ਹਮੇਸ਼ਾ ਹੀ ਵਰਤਦੇ ਰਹੇ, ਆਪਣੇ ਲਈ ਕੁਝ ਨਹੀਂ ਕੀਤਾ, ਦੁਨੀਆ ਦੇ ਵਾਸਤੇ ਘਰ ਬਣਾਉਂਦੇ ਰਹੇ। परिंदों की दुनिया का दरवेश है कि शाही बनाता नहीं आशियाना। ਬਾਜ ਇਹੋ ਜਿਹਾ ਦਰਵੇਸ਼ ਪੰਛੀ ਹੈ, ਆਪਣਾ ਆਲ੍ਹਣਾ ਵੀ ਨਹੀਂ ਬਣਾਉਂਦਾ। ਇਹ ਗੁਣ ਅਸੀਂ ਜ਼ਿਆਦਾ ਇਖਤਿਆਰ ਕਰ ਲਿਆ। ਲੋਕਾਂ ਨੂੰ ਆਲ੍ਹਣੇ ਬੜੇ ਬਣਾ ਬਣਾ ਕੇ ਦਿੱਤੇ ਨੇ, ਲੋਕਾਂ ਵਾਸਤੇ ਬੜੀ ਆਜ਼ਾਦੀ ਲੈ ਲੈ ਕੇ ਦਿੱਤੀ, ਬਹੁਤ ਲੜੇ ਲੋਕਾਂ ਦੇ ਵਾਸਤੇ, ਆਪਣਾ ਆਲ੍ਹਣਾ ਨਹੀਂ ਬਣਾਇਆ ਅਸੀਂ ਅਜੇ। ਖੈਰ।